ਬਜੀਦਪੁਰੀ ਸਾਹਿਬ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਜਾਣਕਾਰੀ ਦਿਓਗੇ ਜੀ ਕਿਸ ਬਾਬਤ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਤਾਂ ਸਾਰਿਆਂ ਦਾ ਹੀ, ਮੈਂ ਤਾਂ ਸਭ ਤੋਂ ਪਹਿਲਾਂ ਮੀਡੀਆ ਜਿੰਨੇ ਵੀ ਤੁਸੀਂ ਆਏ ਹੋ, ਸਾਰਿਆਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਆਪਣੇ ਲਈ ਮਿਲ ਕੇ ਇੱਕ ਇਹ ਵੰਗਾਰ ਹੈ ਕਿ ਪੰਜਾਬ ਦੇ ਵਿੱਚ ਜੋ ਹਾਲਾਤ ਹੜ੍ਹਾਂ ਦੇ ਇਸ ਸਮੇਂ ਚੱਲ ਰਹੇ ਨੇ, ਉਸ ਦੇ ਵਿੱਚ ਸਾਡਾ ਸਾਰਿਆਂ ਦਾ ਹੀ ਯੋਗਦਾਨ ਬਣਦਾ ਹੈ ਕਿ ਰਲ ਮਿਲ ਕੇ, ਕਿਉਂਕਿ ਸਾਨੂੰ ਪ੍ਰਮਾਤਮਾ ਨੇ ਹਮੇਸ਼ਾ ਹੀ ਬਖਸ਼ਿਸ਼ ਕੀਤੀ ਹੈ ਗੁਰੂ ਮਹਾਰਾਜ ਜੀ ਨੇ ਕਿ ਆਪਾਂ ਜਾ ਕੇ ਜਿੱਥੇ ਦੇਸ਼ ਵਿਦੇਸ਼ ਦੇ ਵਿੱਚ ਹੋਰਾਂ ਦੀ ਮਦਦ ਕਰਦੇ, ਜੇਕਰ ਆਪਣੇ ਤੇ ਪਈ ਆ, ਅਸੀਂ ਕਿਸੇ ਮਦਦ ਦੀ ਉਡੀਕ ਨਹੀਂ ਕਰਨੀ। ਆਪਾਂ ਹੋਰ ਪ੍ਰੋਗਰਾਮ ਸਾਰੇ ਰੱਦ ਕਰਕੇ ਉਸ ਪਾਸੇ ਵੱਲ ਜਾਣਾ ਹੈ। ਤੇ ਜਿਹੜਾ ਸਾਡਾ ਹੁਣ ਮਿਸ਼ਲ ਸਤਲੁਜ ਤੇ ਲੋਕ ਹਿੱਤ ਮਿਸ਼ਨ ਦਾ, ਇਸ ਸਾਡੇ ਸੀਨੀਅਰ ਅਜੈਪਾਲ ਸਿੰਘ ਜੀ ਬਰਾੜ, ਉਹ ਤੁਹਾਨੂੰ ਇਸ ਬਾਬਤ ਸਾਰੀ ਜਾਣਕਾਰੀ ਦੇਵਾਂਗੇ, ਜੋ ਪਲੈਨਿੰਗ ਹੈ ਤੇ ਅਗਲੀ ਜੋ ਵੀ ਅਪੀਲ ਹੈ, ਇਹਦੇ ਬਾਰੇ ਸਮੀਖਿਆ, ਉਹ ਸਾਰੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਨੇ। ਤਾਂ ਅਸੀਂ ਖੁਦ ਉੱਥੇ ਜਾ ਕੇ ਵੇਖੇ ਆ। ਜੇ ਆਪਾਂ ਪਸ਼ੂਆਂ ਦੀ ਗੱਲ ਕਰੀਏ, ਉਹ ਕਿੰਨੇ ਕਿੰਨੇ ਦਿਨਾਂ ਤੋਂ ਪਾਣੀ ਵਿੱਚ ਉਸੇ ਤਰ੍ਹਾਂ ਖੜੇ ਨੇ। ਜਿੱਥੇ ਥੋੜਾ ਬਹੁਤਾ ਪਾਣੀ ਘਟਿਆ ਹੈ, ਉੱਥੋਂ ਕੱਢ ਕੇ ਬਾਹਰ ਲਿਆਂਦੇ ਨੇ ਜਾਂ ਕਿਸੇ ਨੇ ਛੱਤਾਂ ਉੱਤੇ ਵੀ ਚੜ੍ਹਾਏ ਨੇ। ਬਹੁਤ ਸਾਰੇ ਪਸ਼ੂ ਰੁੜ ਵੀ ਗਏ ਨੇ, ਕਈ ਘਰਾਂ ਦੇ ਵਿੱਚ ਵੀ ਬਿਮਾਰੀ ਕਾਰਨ ਮਰ ਗਏ ਨੇ। ਇਸੇ ਤਰ੍ਹਾਂ ਬੱਚੇ ਵੀ ਫਸੇ ਨੇ ਅੰਦਰ ਤੇ ਹੋਰ ਘਰ ਵੀ ਨੇ ਜਿਹੜੇ ਪਿੰਡ ਬਾਹਰ ਸੁਰੱਖਿਅਤ ਨੇ। ਜਿੰਨੀਆਂ ਢਾਣੀਆਂ ਨੇ, ਉਹ ਸਾਰਿਆਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੈ ਤੇ ਹੁਣ ਵੀ ਮੀਂਹ ਲਗਾਤਾਰ ਜਾਰੀ ਹੈ। ਦਿਨੋਂ ਦਿਨ ਘਟਣ ਦੀ ਬਜਾਏ ਜਿਹੜਾ ਪੱਧਰ ਹੈ ਪਾਣੀ ਦਾ, ਉਹ ਵੱਧ ਰਿਹਾ ਹੈ। ਸੋ ਉੱਥੇ ਜਿੰਨੀਆਂ ਵੀ ਕਿਸ਼ਤੀਆਂ ਵਗੈਰਾ ਲੱਗੀਆਂ ਨੇ, ਹੁਣ ਵੀ ਚਾਰਾ ਵੀ ਭੇਜਿਆ ਜਾ ਰਿਹਾ, ਖਾਣੇ ਦਾ ਸਮਾਨ ਵੀ ਭੇਜਿਆ ਜਾ ਰਿਹਾ। ਤੇ ਉੱਥੇ ਇੱਕ ਵੱਡੀ ਹੋਰ ਵੀ ਜ਼ਿਆਦਾ ਇਹ ਹੈ ਕਿ ਅਸੀਂ ਦੇਖਿਆ, ਜੇਕਰ ਸਰਕਾਰਾਂ ਦੀ, ਉੱਥੋਂ ਦੀ ਪ੍ਰਸ਼ਾਸਨ ਦੀ ਗੱਲ ਕਰੀਏ, ਕੋਈ ਖਾਸ ਪ੍ਰਬੰਧ ਨਹੀਂ, ਨਾ ਕਿਸੇ ਕੋਲ ਕਿਸ਼ਤੀਆਂ ਨੇ। ਇੱਥੋਂ ਤੱਕ ਜਿਹੜੇ ਲੋਕ ਅਸੀਂ ਘਰਾਂ ਤੋਂ ਕੱਢ ਕੇ ਬਾਹਰ ਲਿਆਂਦੇ ਸੀ, ਤਾਂ ਰਾਤ ਨੂੰ ਜਿਹੜੇ ਨਸ਼ੇੜੀ ਕਿਸਮ ਦੇ ਬੰਦੇ ਨੇ, ਉਹ ਰਾਤ ਨੂੰ ਕਿਰਾਏ ਤੇ ਕਿਸ਼ਤੀਆਂ ਕਰਕੇ ਉਹਨਾਂ ਦੇ ਘਰਾਂ ਵਿੱਚੋਂ ਸਮਾਨ ਚੋਰੀ ਕਰ ਰਹੇ ਨੇ। ਸੋ ਪ੍ਰਸ਼ਾਸਨ ਦਾ ਉੱਥੇ ਕਿਸੇ ਤਰ੍ਹਾਂ ਦੇ ਵੀ ਕੋਈ ਪ੍ਰਬੰਧ ਨਾ ਹੋਣ ਕਾਰਨ ਆਮ ਸਮਾਜ ਦਰਦੀ ਜਿੰਨੇ ਵੀ ਲੋਕ ਨੇ, ਉਹ ਸਾਰਾ ਹੀ ਪ੍ਰਬੰਧ ਕਰ ਰਹੇ ਨੇ। ਇਸੇ ਬਾਬਤ ਸਾਰੀ ਜਾਣਕਾਰੀ ਤੁਹਾਨੂੰ ਬਰਾੜ ਸਾਹਿਬ ਦੇਣ ਰਹੇ ਨੇ।
ਇੱਧਰ ਦੇਖੋ ਬਰਾੜ ਸਾਹਿਬ।
ਆਏਂ ਹੈ ਜੀ ਕਿ ਵੀ ਹੜ੍ਹਾਂ ਬਾਰੇ ਤਾਂ ਆਪਾਂ ਸਾਰੇ ਜਾਣੂ ਆ ਕਿ ਕਿਸ ਤਰੀਕੇ ਨਾਲ ਜਿਹੜਾ ਧੁੱਸੀ ਬੰਦ ਦਾ ਜਿੰਨਾ ਇਲਾਕਾ ਹੈ, ਜਿਹੜਾ ਏਰੀਆ, ਇਹਦੇ ਵਿੱਚ ਹੁਣ ਬਹੁਤ ਸੁਲਤਾਨਪੁਰ ਲੋਧੀ ਤੋਂ ਲੈ ਕੇ ਤੇ ਫਾਜ਼ਿਲਕਾ ਤੱਕ ਤਕਰੀਬਨ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਆਪਣਾ ਬਹੁਤ ਪਿੰਡ ਅਫੈਕਟਡ ਆ। ਤਕਰੀਬਨ 1000 ਤੋਂ ਵੱਧ ਪਿੰਡ ਇਸ ਟਾਈਮ ਇਸ ਚਪੇਟ 'ਚ ਆਏ ਵੇ ਆ ਇਹਦੇ ਪਾਣੀ ਦੀ। ਤੇ ਹਲੇ ਕੋਈ ਵੀ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ, ਜਿਵੇਂ ਹੁਣ ਅੱਜ ਫੇਰ ਮੀਂਹ ਵਰਨ ਲੱਗ ਗਿਆ, ਤਾਂ ਹਲੇ ਪਤਾ ਨਹੀਂ ਇਹ ਕਿੰਨੇ ਦਿਨ ਚੱਲੂਗਾ। ਹਲੇ ਜੋ ਮੁੱਖ ਸੇਵਾ ਆਪਾਂ ਕਰ ਰਹੇ ਹਾਂ, ਹਰੀਕੇ ਹੈੱਡ ਤੇ ਤੇ ਫਾਜ਼ਿਲਕਾ ਲਾਧੂਕਾ ਮੰਡੀ 'ਚ ਦੋ ਕੈਂਪ, ਰਾਹਤ ਕੈਂਪ ਲਾਏ ਵੇ ਆ। ਸਰਦਾਰ ਆਪਣਾ ਰਵਿੰਦਰ ਸਿੰਘ ਹਰੇ ਵੀ ਉਧਰ ਜਾ ਕੇ ਆਏ ਆ, ਇਹਨਾਂ ਨੇ ਵੀ ਹਾਲਾਤ ਵੇਖੇ ਆ। ਆਪਣੀ ਜਿਹੜੀ ਟੀਮਾਂ ਹੈ ਉਹ ਰੈਗੂਲਰਲੀ ਅੰਦਰ ਲਾਸਟ ਮਾਈਲ ਤੱਕ, ਅੰਦਰ ਪਿੰਡਾਂ ਤੱਕ ਜਾ ਰਹੀਆਂ। ਚਾਰੇ ਦੀ ਤੇ ਫੀਡ ਦੀ ਤੇ ਪਾਣੀ ਦੀ ਸੇਵਾ ਹਲੇ ਚੱਲ ਰਹੀ ਆ। ਇਹਦੇ ਇਲਾਵਾ ਹੁਣ ਰਾਸ਼ਨ ਦੀਆਂ ਕਿੱਟਾਂ ਵੀ ਵੰਡ ਰਹੇ ਆ। ਜਿਹੜੀ ਦਿੱਕਤ ਪਰੇਸ਼ਾਨੀ ਆਪਾਂ ਨੂੰ ਆ ਰਹੀ ਕਿ ਉਹ ਬੈਂਕ 'ਚ ਲੋਕ ਬੈਠੇ ਆ ਜਾਂ ਅੰਦਰ ਬੈਠੇ ਆ, ਉੱਥੇ ਤੱਕ ਪਹੁੰਚ ਕਿਵੇਂ ਕੀਤੀ ਜਾਵੇ। ਉਹਦੇ ਵਾਸਤੇ ਕੱਲ ਆਪਾਂ ਕਿਸ਼ਤੀ ਵੀ ਇੱਥੋਂ ਭੇਜਾਂਗੇ। ਵੈਸੇ ਵੀ ਪ੍ਰਭ ਆਸਰਾ ਟਰਸਟ ਨੇ ਤੇ ਬੜੂ ਸਾਹਿਬ ਵਾਲਿਆਂ ਨੇ ਸਾਨੂੰ ਕਿਸ਼ਤੀਆਂ ਵੀ ਮੁਹੱਈਆ ਕਰਾਈਆਂ, ਜਿਹਦੇ ਨਾਲ ਥੋੜੀ ਸੇਵਾ ਲਈ। ਪਰ ਮੁਸ਼ਕਲ ਇਹ ਆ ਰਹੀ ਹੈ ਕਿ ਪ੍ਰਸ਼ਾਸਨ ਜਿਹੜਾ ਹੈਗਾ, ਉਹ ਜੇ ਕਿਸੇ ਪਾਸੇ ਥੋੜਾ ਬਹੁਤ ਕੰਮ ਕਰਨ ਲੱਗਦੇ ਆ ਤਾਂ ਜਿਵੇਂ ਕਿਸ਼ਤੀਆਂ ਜਾਂ ਇਹ ਚੀਜ਼ਾਂ ਉਹ ਆਪ ਖੋਹ ਕੇ ਲੈ ਜਾਂਦੇ ਹੈਗੇ ਆ। ਤੇ ਮੈਨੂੰ ਨਹੀਂ ਸਮਝ ਆਉਂਦੀ ਵੀ ਕਿਹਦੇ ਇੱਕ ਜਥੇਬੰਦੀ ਜਾਂ ਕੋਈ ਇੱਕ ਸੰਸਥਾਵਾ ਸਾਰਾ ਪੂਰਾ ਕਰ ਰਹੀ ਆ। ਸਾਰੇ ਲੋਕ ਲੱਗੇ ਹੋਏ ਹੈਗੇ ਆ, ਕੋਈ ਆਪਦੇ ਇੰਡੀਵਿਜੂਅਲ ਤੌਰ ਤੇ ਕਰ ਰਿਹਾ, ਕੋਈ ਆਪਣਾ ਜਿਹੜੇ ਧਰਮ ਪ੍ਰਚਾਰ ਵਾਲੇ ਲੋਕ ਆ ਉਹ ਕਰ ਰਹੇ ਆ, ਕੁਛ ਵੀਰ ਆਪ ਉੱਥੇ ਲੱਗੇ ਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਿੱਛੋਂ ਸਪੋਰਟ ਵੀ ਮਿਲ ਰਹੀ ਆ। ਤੇ ਇਹ ਬਹੁਤ, ਇਹ ਕਹਿ ਲਓ ਵੀ ਅਸੀਂ ਇਸ ਗੱਲ ਦੇ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਪੁਆਧ ਦੀ ਧਰਤੀ, ਜਿਹੜੀ ਗੁਰੂ ਛੋਹ ਧਰਤੀ ਆ, ਸ਼ਹੀਦਾਂ ਦੀ ਛੋਹ ਪ੍ਰਾਪਤ ਧਰਤੀ ਆ, ਉਹਨੇ ਹੁਣ ਪਿਛਲੇ ਸਮੇਂ ਤੋਂ ਸਾਰੀਆਂ ਕੋਈ ਪ੍ਰੋਟੈਸਟਸ ਹੋਈਆਂ, ਕੋਈ ਸੰਘਰਸ਼ ਲੜੇ ਪੰਜਾਬ ਨੇ ਜਾਂ ਜਿੱਥੇ ਕਿਤੇ ਮੁਸ਼ਕਲਾਂ ਆਈਆਂ, ਉਹਨੇ ਵੱਧ ਚੜ੍ਹ ਕੇ ਹਿੱਸਾ ਪਾਇਆ। ਤੇ ਗੁਰੂ ਨੇ ਇਸ ਪਾਸੇ ਨਿਆਮਤ ਵੀ ਬਹੁਤ ਬਖਸ਼ੀ ਆ ਤੁਹਾਡੀ ਧਰਤੀ ਨੂੰ। ਇਸ ਸਮੇਂ ਇਹ ਸੈਂਟਰ ਆਫ ਡਿਵੈਲਪਮੈਂਟ ਹੈਗਾ, ਵਿਕਾਸ ਇੱਥੇ ਸਭ ਤੋਂ ਵੱਧ ਹੋ ਰਿਹਾ ਤੇ ਇਹ ਉਹਦਾ ਇਹਨਾਂ ਨੇ ਅਗਾਂਹ ਦਿੱਤਾ ਵੀ ਹੈਗਾ ਲੋਕਾਂ ਨੂੰ, ਚਾਹੇ ਆਪਾਂ ਕਿਸਾਨੀ ਸੰਘਰਸ਼ ਵੇਲੇ ਵੇਖਿਆ ਸੀ ਤੇ ਹੁਣ ਵੀ ਬਹੁਤ ਅੱਛਾ ਕਾਰਜ ਕਰ ਰਹੇ ਆ। ਜਿਵੇਂ ਇੱਥੇ ਕਲੈਕਸ਼ਨ ਸੈਂਟਰ ਬਣਾਇਆ ਇੱਕ ਆਪਾਂ ਮਾਜਰੀ ਬਲਾਕ ਦਾ, ਇਸੇ ਤਰ੍ਹਾਂ ਮੋਹਾਲੀ ਦੇ ਵਿੱਚ 7 ਫੇਜ਼ ਦੇ ਵਿੱਚ ਹੈਗਾ, ਇਸੇ ਤਰ੍ਹਾਂ ਚੁਨਾਲੋ ਆਪਣਾ ਗੁਰਦੁਆਰਾ ਸਾਹਿਬ ਬਣਾਇਆ ਹੈਗਾ। ਸੋ ਵੱਧ ਚੜ੍ਹ ਕੇ ਵੀਰ ਸਾਰੇ ਹਿੱਸਾ ਲੈ ਰਹੇ ਆ ਤੇ ਇਹ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਣਗੇ। ਜਿਹੜੇ ਜਿਹੜੇ ਲੋਕ ਵੀ ਹੈਗੇ ਆ, ਉਹਦੇ ਵਿੱਚ ਕਿੱਟਾਂ ਹੈਗੀਆਂ, ਕੁਝ ਰਾਸ਼ਨ ਦੀਆਂ, ਤੇ ਉਹ ਲੋਕ ਇਸ ਟਾਈਮ ਦਿੱਕਤ 'ਚ ਹੈਗੇ ਆ, ਪਰੇਸ਼ਾਨੀ 'ਚ ਆ। ਆਪਣੇ ਭਰਾ, ਸਰਕਾਰਾਂ ਉਹਨਾਂ ਦੀ ਬਾਂਹ ਨਹੀਂ ਫੜ ਰਹੀਆਂ, ਕੋਈ ਉਹਨਾਂ ਦੀ ਬਾਂਹ ਨਹੀਂ ਫੜ ਰਿਹਾ ਤੇ ਆਪਾਂ ਨੂੰ ਉੱਥੇ ਪਹੁੰਚਣਾ ਚਾਹੀਦਾ। ਪੰਜਾਬ ਇਸ ਗੱਲ ਵਾਸਤੇ ਰਿਹਾ ਕਿ ਆਪਾਂ ਇੱਕ ਦੂਜੇ ਦੀ ਬਾਂਹ ਫੜਦੇ ਰਹੇ ਆ। ਕਿਸੇ ਕੀ ਪਤਾ ਕਿਹੜੀ ਮੁਸੀਬਤ ਕਿਹਨੂੰ ਆਉਂਦੀ ਰਵੇ, ਇਹੀ ਪੰਜਾਬ ਦਾ ਰਿਹਾ ਕਿ ਉਹ ਇਕੱਠਾ ਹੁੰਦਾ ਰਿਹਾ ਤੇ ਆਪਦੇ ਹਰ ਤਰ੍ਹਾਂ ਦੀਆਂ ਵਖਰੇਵਿਆਂ ਤੋਂ ਉੱਤੇ ਉੱਠ ਕੇ ਆਪਾਂ ਲੋਕ ਇੱਕ ਦੂਜੇ ਦੀ ਸਹਾਇਤਾ ਕਰਦੇ ਰਹੇ ਹਾਂ।
ਬਰਾੜ ਸਾਹਿਬ, ਕਿਹੜੀ ਚੀਜ਼ ਦੀ ਮੁੱਖ ਲੋੜ ਹੈ ਜੀ ਉੱਥੇ?
ਐਂ ਜੀ, ਹੁਣ ਤੱਕ ਤਾਂ ਕੁਛ ਪਸ਼ੂਆਂ ਵਾਸਤੇ ਚਾਰਾ, ਫੀਡ ਇਹ ਚਾਹੀਦਾ। ਪਾਣੀ ਲਗਾਤਾਰ ਹੀ ਆਪਾਂ ਨੂੰ ਲੋੜ ਰਹੂਗੀ, ਕਿਉਂਕਿ ਪਾਣੀ ਆਪਣਾ ਦਰਿਆਵਾਂ ਦਾ ਪ੍ਰੋਬਲਮ ਆ ਜਾਂਦੀ ਆ। ਤੇ ਜਲਾਲਾਬਾਦ ਦੇ ਜਾਂ ਲਾਧੂਕਾ ਵਾਲੇ ਏਰੀਆ, ਜਿਹੜਾ ਹੇਠਲਾ ਏਰੀਆ, ਉੱਥੇ ਰਾਸ਼ਨ ਦੀਆਂ ਕਿੱਟਾਂ ਦੀ ਵੀ ਲੋੜ ਆ, ਕਿਉਂਕਿ ਉੱਥੇ ਆਬਾਦੀ ਦਾ ਤਵਾਜ਼ਨ ਹੋਰ ਤਰ੍ਹਾਂ ਦਾ ਹੈ। ਉੱਪਰਲੇ ਪਾਸੇ ਹਲੇ ਰਾਸ਼ਨ ਦੀ ਇੰਨੀ ਲੋੜ ਨਹੀਂ ਪੈਂਦੀ, ਕਿਉਂਕਿ ਦੂਜੇ ਪਾਸਿਓਂ ਲੋਕ ਆ ਰਹੇ, ਤੁਸੀਂ ਬੰਦ ਦੂਜੇ ਪਾਸਿਓਂ ਲੋਕਾਂ ਦੀ ਸਪਲਾਈ ਲਾਈਨ ਹੈਗੀ ਆ ਹਲੇ। ਸੋ ਇਹ ਮੋਟਾ ਮੋਟਾ ਚਾਹੀਦਾ। ਜਦੋਂ ਪਾਣੀ ਇੱਕ ਵਾਰੀ ਘਟ ਜਾਊਗਾ, ਫਿਰ ਦੂਜੀਆਂ ਪਰੇਸ਼ਾਨੀਆਂ ਸ਼ੁਰੂ ਹੋਣਗੀਆਂ, ਜਿਵੇਂ ਕਿ ਦਵਾਈਆਂ ਹੈ ਜਾਂ ਕਹਿ ਲਓ ਕਿ ਵੀ ਕੋਈ ORS fluid ਜਾਂ ਕਿ ਉਲਟੀਆਂ ਟੱਟੀਆਂ ਲੱਗ ਜਾਣ, ਉਹ ਜਿਹੀਆਂ ਦਵਾਈਆਂ। ਤੇ ਲਾਸਟ 'ਚ ਜਿਹੜੀ ਹੈਗੀ ਆ, ਉਹ ਸਮਝ ਲਓ ਇਹ ਹੈ ਕਿ ਵੀ ਡੀਜ਼ਲ ਚਾਹੀਦਾ ਹੋਊਗਾ ਉਹਨਾਂ ਵੀਰਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ 'ਚ ਇਸ ਟਾਈਮ ਰੇਤਾ ਆ ਗਿਆ ਹੋਊਗਾ।
ਇਸ ਤੋਂ ਇਲਾਵਾ ਆਪਾਂ ਨੂੰ ਉਹਨਾਂ ਦੀ ਮਾਲੀ ਜਿਹੜੀ ਜਾਂ ਜਿਹੜੀ ਆਪਾਂ ਸਮਾਨ ਵਾਲੀ ਪਦਾਰਥਕ ਸਹਾਇਤਾ ਕਰ ਰਹੇ ਹਾਂ, ਇਹ ਇੱਕ ਚੀਜ਼ ਹੈਗੀ ਆ। ਦੂਜੀ ਆਪਾਂ ਨੂੰ ਉਹਨਾਂ ਨਾਲ ਖੜਨਾ ਵੀ ਪਊਗਾ ਅਗਾਂਹ ਵੀ। ਇਹ ਨਹੀਂ ਕਿ ਅੱਜ ਆਪਾਂ ਇੱਕਦਮ ਖੜ ਗਏ ਆ ਤੇ ਅਗਾਂਹ ਸਮਾਂ ਛੱਡ ਕੇ ਹਟ ਜਾਈਏ। ਉਹਨਾਂ ਨੂੰ ਹਲੇ ਸਰਕਾਰਾਂ ਨੇ ਵੀ ਠਿੱਠ ਕਰਨਾ ਹੈ ਕਿ ਵੀ ਰੇਤਾ ਸਰਕਾਰ ਦਾ ਜਾਂ ਫਲਾਨਾ ਹੈ, ਵੀ ਉਹਨਾਂ ਦੇ ਉਹ ਜਦੋਂ ਪਰਚੇ ਪੈਣ ਦੀ ਕੋਈ ਪ੍ਰੋਬਲਮ ਹੋਵੇ ਜਾਂ ਕੋਈ ਸਰਕਾਰਾਂ ਨਾਲ ਗੱਲ ਕਰਨੀ ਪਵੇ, ਉਦੋਂ ਵੀ ਆਪਾਂ ਨੂੰ ਸਾਰਿਆਂ ਨੂੰ, ਚਾਹੇ ਉਦੋਂ ਗਿਣਤੀ 'ਚ ਆਪਾਂ ਨੂੰ ਉਦੋਂ ਸਮਾਨ ਨਹੀਂ, ਉਦੋਂ ਬੰਦੇ ਜਾਣੇ ਚਾਹੀਦੇ ਆਪਣੇ, ਤਾਂ ਉਹ ਵੀ ਆਪਾਂ ਨੂੰ ਖੜਨਾ ਪਊਗਾ ਤੇ ਉਹਨਾਂ ਦੀ ਇੱਕ ਮੋਰਲ ਸਪੋਰਟ ਵੀ ਹੋਊਗੀ। ਵੇਖੋ, ਦੋ ਫਲੱਡ ਉਹਨਾਂ ਨੇ ਲਗਾਤਾਰ ਝੱਲ ਲਏ, 23 ਵਾਲਾ, 25 ਵਾਲਾ। ਚੰਗੇ ਚੰਗੇ ਪਰਿਵਾਰ, ਆਪਾਂ ਲੋਕ ਵੀ ਹੋਈਏ, ਦੋ ਵਾਰੀ ਮਾਲੀ ਨੁਕਸਾਨ ਹੋ ਜੇ ਆਪਣਾ, ਦੋ ਵਾਰੀ ਜਾਨੀ ਨੁਕਸਾਨ ਹੋ ਜੇ ਬਹੁਤ ਛੋਟੇ ਸਮੇਂ 'ਚ, ਤਾਂ ਆਪਾਂ ਟੁੱਟ ਜਾਂਦੇ ਆ। ਸੋ ਆਪਾਂ ਉਹਨਾਂ ਨੂੰ ਟੁੱਟਣ ਨਾ ਦਈਏ, ਇਹੀ ਆਪਣਾ ਹੈਗਾ। ਆਪਾਂ ਨੂੰ ਚੜ੍ਹਦੀ ਕਲਾ ਚ ਰੱਖੀਏ। ਗੁਰੂ ਨੇ ਆਪਾਂ ਨੂੰ ਸੰਦੇਸ਼ ਦਿੱਤਾ, ਗੁਰੂਆਂ ਪੀਰਾਂ ਦੀ ਧਰਤੀ ਤੋਂ ਆਪਾਂ ਹੈਗੇ ਆ, ਇਹ ਆਪਾਂ ਕਰਕੇ ਰੱਖਣਾ ਹੈ।
ਹੁਣ ਲਗਾਤਾਰ
ਸਰ, ਕੁਝ ਵੀਡੀਓ ਵੀ ਵਾਇਰਲ ਹੋ ਰਹੀਆਂ ਜਿਸ ਦੇ ਵਿੱਚ ਕੋਈ ਸਮਾਜ ਸੇਵੀ ਜੋ ਸਮਾਨ ਲੈ ਕੇ ਜਾ ਰਹੇ ਨੇ, ਉਹਨਾਂ ਵੱਲੋਂ ਸਰਕਾਰੀ ਬੰਦਿਆਂ ਵੱਲੋਂ ਰੋਕਿਆ ਜਾ ਰਿਹਾ ਹੈ ਕਿ ਸਾਨੂੰ ਸਮਾਨ ਦੇ ਦਿਓ, ਅਸੀਂ ਆਪਣੇ ਆਪ ਪਹੁੰਚਾਵਾਂਗੇ। ਉਸ ਲਈ ਕੀ ਕਰਦੇ ਹੋ ਸਰ?
ਦੇਖੋ ਜੀ, ਆਏਂ ਆ ਕਿ ਜਿਹੜੀ ਚੀਜ਼ ਜਿੰਨਾ ਕਿ ਮੈਂ ਉਧਰ ਚੱਕਰ ਲਾਏ ਆ ਜਾਂ ਗਿਆ, ਦੋ ਚੀਜ਼ਾਂ ਵੇਖਣ ਨੂੰ, ਇੱਕ ਤਾਂ ਮੈਨੂੰ ਤਾਂ ਕਿਤੇ ਵੀ ਸਰਕਾਰ ਨਜ਼ਰ ਨਹੀਂ ਆਈ।